ਅਸੀਂ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਨੂੰ ਹੁਕਮ ਹੋਇਆ ਸੀ, ਸਾਰੇ ਪੰਜਾਬ ਦੇ ਵਿੱਚ ਹੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸਾਹਿਬਾਨ ਨੂੰ ਅਸੀਂ ਜਿਹੜੇ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ, ਉਹ ਮਹਿਲਾ ਵਿੰਗ ਦੀ ਉਹਨਾਂ ਦੀ ਮੀਟਿੰਗ ਸੀ, ਉਹਦੇ ਵਿੱਚ ਮਨੀਸ਼ ਸਿਸੋਦੀਆ ਨੇ ਜਿਹੜਾ ਬਿਆਨ ਤੁਸੀਂ ਸਾਰਿਆਂ ਨੇ ਚੈਨਲਾਂ ਤੇ ਸੁਣਿਆ, ਉਹ ਬਹੁਤ ਹੀ ਭੜਕਾਊ ਬਿਆਨ ਦਿੱਤਾ, ਜਿਹਦੇ ਨਾਲ ਪੰਜਾਬ ਦੇ ਜਿਹੜੇ ਹਾਲਾਤ ਖਰਾਬ ਹੋ ਸਕਦੇ ਨੇ। ਇੱਕ ਦਿੱਲੀ ਤੋਂ ਆ ਕੇ ਬੰਦਾ ਪੰਜਾਬ ਦੇ ਵਿੱਚ, ਸੀਐਮ ਉੱਥੇ ਮੌਜੂਦ ਹੋਣ, ਉਹਨਾਂ ਦੀ ਸਾਰੀ ਜਿਹੜੀ ਕੈਬਨਿਟ ਵਿੱਚ ਬੈਠੀ ਹੋਵੇ, ਉਹਦੇ ਵਿੱਚ ਇਹੋ ਜਿਹੇ ਬਿਆਨ ਦੇਣੇ ਬਹੁਤ ਹੀ ਮੰਦਭਾਗੇ ਨੇ ਤੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਉਹ ਮਨੀਸ਼ ਸਿਸੋਦੀਆ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਉਹਦੇ ਬਿਆਨ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਉਹ ਤਾਂ ਪਹਿਲਾਂ ਹੀ ਮਾਣ ਨਹੀਂ ਸੀ, ਹੁਣ ਉਹ ਜਿਹੜੇ ਨਿੱਤ ਜਿਹੜੀਆਂ ਲੜਾਈਆਂ ਝਗੜਿਆਂ ਨੂੰ ਉਹ ਤਿਆਰ ਹੋਏ ਬੈਠੇ ਨੇ ਤੇ ਅਸੀਂ ਇਹ ਮੰਗ ਨੂੰ ਲੈ ਕੇ ਜਿਹੜਾ ਮੰਗ ਪੱਤਰ ਅਸੀਂ ਲੈ ਕੇ ਆਏ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਔਰ ਐਸਐਸਪੀ ਪਟਿਆਲਾ ਨੂੰ ਗਵਰਨਰ ਸਾਹਿਬ ਦੇ ਨਾਮ ਤੇ ਮੈਮੋਰੰਡਮ ਦਿੱਤਾ ਗਿਆ ਮਨੀਸ਼ ਸਿਸੋਦੀਆ ਦੇ ਖਿਲਾਫ, ਜੋ ਉਹਨਾਂ ਨੇ ਪਿੱਛੇ ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਉਹਨਾਂ ਨੇ ਜੋ ਉਹਨਾਂ ਨੇ ਵਰਡਿੰਗ ਸੀ, ਬਹੁਤ ਭੱਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਆਪੋਜੀਸ਼ਨ ਪਾਰਟੀਆਂ ਵਾਸਤੇ ਵੀ ਆਪਾਂ ਨੇ ਡਾਮ ਬਾਮ ਡੰਡਾ ਸੋਟਾ ਜੋ ਹੈਗਾ ਵੀ ਵਰਤ ਕੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਜਿੱਤਣੀਆਂ ਨੇ। ਉਹਨਾਂ ਦੀ ਇਹ ਜਿਹੜੀ ਵਰਡ ਜਿਹੜੀ ਉਹਨਾਂ ਦੀ ਇਹ ਵਰਡਿੰਗ ਹੈ, ਜੋ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ 'ਚ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਉਹਦੀ ਜਿਹੜੀ ਇਹਨਾਂ ਦੀ ਮਾਨਸਿਕਤਾ ਸੀ, ਇਹ ਉਸ ਟਾਈਮ ਹੀ ਸਾਨੂੰ ਜ਼ਾਹਰ ਹੋ ਗਈ ਸੀ। ਉਹ ਹੁਣ ਡਰ ਕੇ ਡਰਾ ਕੇ ਆਪੋਜੀਸ਼ਨ ਪਾਰਟੀਆਂ ਨੂੰ, ਆਪੋਜੀਸ਼ਨ ਪਾਰਟੀ ਦੇ ਵਰਕਰਾਂ ਨੂੰ ਉਹ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ, ਜਿਸ ਨੂੰ ਕਾਂਗਰਸ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਤੁਹਾਡੇ ਥਰੂ ਵੀ ਸਿਸੋਦੀਆ ਜੀ ਨੂੰ ਔਰ ਆਪ ਆਮ ਆਦਮੀ ਪਾਰਟੀ ਦਿਆਂ ਨੂੰ ਲੀਡਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਹਰ ਲੈਵਲ ਤੇ ਫੇਲ ਹੋ ਗਏ। ਤੁਸੀਂ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਬਦਲਾਅ ਦੇ ਨਾਂ ਤੇ ਲੋਕਾਂ ਨਾਲ ਜੋ ਤੁਸੀਂ ਬੇਇਨਸਾਫੀ ਕਰੀ ਹੈ ਸਾਢੇ ਤਿੰਨ ਸਾਲ 'ਚ, ਅੱਜ ਪੰਜਾਬ ਤਕਰੀਬਨ ਵੀਹ ਸਾਲ ਪਿੱਛੇ ਚਲਾ ਗਿਆ। ਲੋਕ ਹੁਣ ਤੁਹਾਡੀਆਂ ਗੱਲਾਂ 'ਚ ਆਉਣ ਵਾਲੇ ਨਹੀਂ, ਇਹ ਬੌਖਲਾਏ ਹੋਏ ਨੇ। ਪੁੱਠੇ ਸਿੱਧੀਆਂ ਪਿੱਛੇ ਜੇ ਲੈਂਡ ਪੂਲਿੰਗ ਦੀ ਉਹ ਸੀ ਜਿਹੜੀ ਇਹਨਾਂ ਨੇ ਸਕੀਮ ਲਿਆਂਦੀ ਸੀ ਲੁੱਟਣ ਵਾਸਤੇ ਪੰਜਾਬ ਨੂੰ, ਇਹ ਆਪਣੀਆਂ ਜੇਬਾਂ ਭਰਨ ਵਾਸਤੇ, ਆਪਣੇ ਵਿਰੋਧੀਆਂ ਨੂੰ ਦਬਾਉਣ ਵਾਸਤੇ ਝੂਠੇ ਸੱਚੇ ਪਰਚੇ ਪਾ ਕੇ ਦਬਾਉਣਾ ਚਾਹੁੰਦੇ ਨੇ ਔਰ ਸਾਡੇ ਵਰਕਰਾਂ ਨੂੰ ਧਮਕਾਉਣਾ ਚਾਹੁੰਦੇ ਨੇ। ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਇਹ ਬਰਦਾਸ਼ਤ ਨਹੀਂ ਕਰੂਗਾ ਔਰ ਸਾਨੂੰ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਅਸੀਂ ਬੜੇ ਤਕੜੇ ਹੋ ਕੇ ਲੜਾਂਗੇ, ਸਾਨੂੰ ਆਪਣੀ ਸਰਕਾਰ ਬਣਾਵਾਂਗੇ। ਸਾਨੂੰ ਇਹ ਜਿਹੜੇ ਡਰਾਉਂਦੇ ਨੇ, ਅਸੀਂ ਕਿਸੇ ਕੀਮਤ ਤੇ ਉਹਨੂੰ ਡਰਨ ਵਾਲੇ ਨਹੀਂ। ਸਾਨੂੰ ਆਪਣੀ ਪਾਰਟੀ ਵਾਸਤੇ, ਆਪਣੇ ਸੰਵਿਧਾਨ ਵਾਸਤੇ, ਆਪਣੇ ਦੇਸ਼ ਦੀ ਰਾਖੀ ਵਾਸਤੇ ਜੋ ਵੀ ਕੁਰਬਾਨੀ ਦੇਣੀ ਪਊਗੀ, ਕਾਂਗਰਸ ਦਾ ਹਰ ਇੱਕ ਇੱਕ ਵਰਕਰ ਤਕੜਾ ਹੋ ਕੇ ਉਹ ਆਪਣੀ ਸਭ ਪਹਿਲ ਦੇ ਆਧਾਰ ਤੇ ਕੁਰਬਾਨੀ।
ਕਾਂਗਰਸ ਹਾਈ ਕਮਾਂਡ ਵੱਲੋਂ ਜਿਹੜੇ ਆਬਜ਼ਰਵਰ ਲਗਾਏ ਗਏ ਨੇ, ਉਹਨਾਂ ਦੇ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ?